ਰੰਗਲਾ ਪੰਜਾਬ ਬਚਾਓ ਦਾ ਪੋਸਟਰ ਡੀਐਸਪੀ ਰਾਜ ਕੁਮਾਰ ਬਜਾੜ ਵੱਲੋਂ ਰਿਲੀਜ਼ ਕੀਤਾ ਗਿਆ। ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਵਾਂਸ਼ਹਿਰ। ਸੁਰ ਸੰਗੀਤ ਸੰਸਥਾ ਦੁਆਬਾ ਬੰਗਾ ਦੇ ਪ੍ਰਧਾਨ ਰਾਜ ਦਦਰਾਲ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਹੈ ਕਿ ਰੰਗਲਾ ਪੰਜਾਬ ਬਚਾਓ ਦਾ ਪੋਸਟਰ ਅੱਜ ਡੀਐਸਪੀ ਰਾਜ ਕੁਮਾਰ ਬਜਾੜ ਵੱਲੋਂ ਰਿਲੀਜ਼ ਕੀਤਾ ਗਿਆ। ਇਸ ਮੌਕੇ ਤੇ ਇਹ ਗੀਤ R M two music company ਵੱਲੋਂ ਪੇਸ਼ ਕੀਤਾ ਗਿਆ ਅਤੇ ਇਸ ਨੂੰ ਆਵਾਜ਼ ਦਿੱਤੀ ਹੈ ਮਨਜਿੰਦਰ ਮਨੀ ਮਾਲਵਾ ਵੱਲੋਂ ਬਖੂਬੀ ਦੇ ਨਾਲ ਗਾਇਆ ਗਿਆ ਅਤੇ ਇਸ ਗੀਤ ਦਾ ਸੰਗੀਤ ਗੋਬਿੰਦ ਸਮਲ ਸਰ ਨੇ ਬਖੂਬੀ ਨਾਲ ਕੀਤਾ ਹੈ ਅਤੇ ਇਸ ਦਾ ਵੀਡੀਓ ਮੰਨੂ ਚਾਹਲ ਵੱਲੋਂ ਕੀਤਾ ਗਿਆ, ਕੰਪੋਜ਼ ਕੇਵਲ ਬੁਰਜ ਵੱਲੋਂ ਕੀਤਾ ਗਿਆ ਹੈ। ਇਸ ਮੌਕੇ ਤੇ ਸੁਰ ਸੰਗੀਤ ਸੰਸਥਾ ਦੁਆਬਾ ਬੰਗਾ ਦੇ ਮੈਂਬਰ ਸਾਹਿਬਾਨ ਵੀ ਹਾਜ਼ਰ ਰਹੇ। ਇਸ ਗੀਤ ਨੂੰ ਪ੍ਰਸਿੱਧ ਗੀਤਕਾਰ ਅਸ਼ੋਕ ਸੂੰਡ ਵੱਲੋਂ ਬਾਖੂਬੀ ਨਾਲ ਲਿਖਿਆ ਗਿਆ ਹੈ। ਆਓ ਦੇਖਦੇ ਹਾਂ ਵਿਸ਼ੇਸ਼ ਰਿਪੋਰਟ ਨਵਾਂਸ਼ਹਿਰ।
ਦੇ ਨਾਲ ਰਿਲੀਜ਼ ਕਰ ਰਹੇ ਨੇ ਔਰ ਸੁਰ ਸੰਗੀਤ ਸੰਸਥਾ ਦੁਆਬਾ ਬੰਗਾ ਦੇ ਸਾਰੇ ਹੀ ਮੈਂਬਰ ਸਾਹਿਬਾਨ ਔਰ ਅਹੁਦੇਦਾਰ ਅ, ਇਸ ਆਫਿਸ ਦੇ ਵਿੱਚ ਮੌਜੂਦ ਨੇ। ਬਹੁਤ ਹੀ ਸਤਿਕਾਰਯੋਗ ਸਾਡੇ R M M R two company ਔੜ ਤੋਂ ਸਾਡੇ ਸਤਿਕਾਰਯੋਗ ਸੰਸਥਾ ਦੇ ਪ੍ਰਧਾਨ ਔਰ ਕੰਪਨੀ ਦੇ ਓਨਰ ਸ਼੍ਰੀ ਰਾਜ ਦਦਰਾਲ ਜੀ, ਅ, ਵਿਜੇ ਕੁਮਾਰ ਜੀ ਗੁਣਾਚੌਰੀਆ ਸਾਹਿਬ, ਜੋ ਕਿ ਸੰਸਥਾ ਦੇ ਵਾਈਸ ਪ੍ਰਧਾਨ ਨੇ, ਔਰ ਨਾਲ ਖੜੇ ਨੇ ਸਾਡੇ ਸਤਿਕਾਰਯੋਗ ਬੀ ਆਰ ਡਮਾਣਾ ਸਾਹਿਬ ਸੰਗੀਤਕਾਰ ਔਰ ਲਖਵਿੰਦਰ ਲੱਖਾ ਜੀ ਕਲਾਕਾਰ ਸਾਹਿਬ ਸਾਡੇ, ਅ, ਗਾਇਕ ਧਰਮਵੀਰ ਪਰਦੇਸੀ ਜੀ ਔਰ ਗਾਇਕ ਅ, ਇੰਦਰਪ੍ਰੀਤ ਚਿੱਕਾ ਸਾਹਿਬ ਔਰ ਸਾਜਨ ਜੀ, ਜੋ ਕਿ ਸਾਡੇ ਅ, ਪੱਤਰਕਾਰ ਨੇ, ਉਹ ਵੀ ਸਾਡੇ ਦਰਮਿਆਨ ਮੌਜੂਦ ਨੇ। ਸਾਰੇ ਹੀ ਸਾਥੀਆਂ ਵੱਲੋਂ ਅ, ਸਤਿਕਾਰਯੋਗ ਸ਼੍ਰੀ ਰਾਜਕੁਮਾਰ ਜੀ ਡੀਐਸਪੀ ਸਾਹਿਬ, ਇਹਨਾਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਬਹੁਤ ਬਹੁਤ ਧੰਨਵਾਦ। ਔਰ ਇਸ ਗੀਤ ਨੂੰ ਬਹੁਤ ਹੀ ਸੁਚੱਜੇ ਢੰਗ ਦੇ ਨਾਲ ਔਰ ਬਹੁਤ ਹੀ ਵਧੀਆ ਕਲਮ ਦੇ ਮਾਲਕ ਪ੍ਰਸਿੱਧ ਗੀਤਕਾਰ ਅਸ਼ੋਕ ਸੂੰਡ ਸਾਹਿਬ, ਉਹਨਾਂ ਨੇ ਲਿਖਿਆ ਔਰ ਨਸ਼ਿਆਂ ਦੇ ਖਿਲਾਫ ਇਹ ਗੀਤ ਪ੍ਰਥਾਇਆ, ਜੋ ਕਿ ਮਨ- ਮਨਦੀਪ ਮਨੀ ਮਾਲਵਾ ਜੀ ਨੇ ਦੋ ਆਵਾਜ਼ਾਂ ਦੇ ਵਿੱਚ ਗਾਇਆ, ਡਿਊਟ ਗੀਤ ਹੈ ਜੀ। ਸੋ ਬਹੁਤ ਜਲਦੀ ਸੰਗਤਾਂ ਦੀ ਕਚਹਿਰੀ ਦੇ ਵਿੱਚ, ਸਰੋਤਿਆਂ ਦੀ ਕਚਹਿਰੀ ਦੇ ਵਿੱਚ ਆ ਰਿਹਾ। ਇਸ ਨੂੰ ਵੱਧ ਤੋਂ ਵੱਧ ਸੁਣਨਾ, ਲਾਈਕ ਕਰਨਾ, ਕਮੈਂਟਸ ਕਰਨੇ। ਬਹੁਤ ਬਹੁਤ ਸ਼ੁਕਰੀਆ ਜੀ।
ਆਰ ਐਮ ਟੂ ਕੰਪਨੀ ਵੱਲੋਂ ਅ, ਮਨਦੀਪ ਮਨੀ ਮਾਲਵਾ ਵੱਲੋਂ ਗਾਇਆ, ਅਸ਼ੋਕ ਸੂੰਡ ਵੱਲੋਂ ਲਿਖਿਆ ਇਹ ਜਿਹੜਾ ਗੀਤ ਹੈ ਅ, ਨਸ਼ਿਆਂ ਦੇ ਖਿਲਾਫ, ਉਹ ਰਿਲੀਜ਼ ਕੀਤਾ ਗਿਆ। ਸੋ ਮੈਂ ਆਸ ਕਰਦਾ, ਬੜਾ ਅੱਛੇ ਸ਼ਬਦਾਂ ਵਿੱਚ ਪੰਜਾਬ ਦੀ ਸਮੱਸਿਆ ਨੂੰ ਦੱਸਦੇ ਹੋਏ ਪ੍ਰੇਰਿਤ ਕੀਤਾ ਗਿਆ ਹੈ ਨੌਜਵਾਨਾਂ ਨੂੰ ਕਿ ਨਸ਼ੇ ਤੋਂ ਦੂਰ ਹੋ ਔਰ ਪੰਜਾਬ ਦਾ ਨਸ਼ਾ ਦੂਰ ਹੋਣ ਦੀ ਗੱਲ ਕੀਤੀ ਤੇ ਪਾਣੀ ਬਚਾਉਣ ਦੀ ਗੱਲ ਕੀਤੀ। ਸੋ ਇਹਦੇ ਨਾਲ ਬੱਚੇ ਪ੍ਰੇਰਿਤ ਹੋਣਗੇ, ਸਾਡੇ ਵਾਸਤੇ ਇਹ ਪ੍ਰੇਰਨਾ ਦਾ ਕਾਰਨ ਬਣੇਗਾ ਔਰ ਸਾਡਾ ਫਾਇਦਾ ਹੋਏਗਾ। ਮੈਂ ਮੁਬਾਰਕਾਂ ਦਿੰਦਾ ਗਾਇਕ ਨੂੰ ਔਰ।